ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? I hope ਕਿ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਬੰਦੇ ਧੋਖਾ ਕਰ ਗਏ ਅੱਜ ਤੜਕੇ ਤੜਕੇ, ਝੂਠ ਮਾਰ ਕੇ ਮੈਨੂੰ ਲੈ ਆਏ ਆਏ ਕਿ ਗੋਂਦਲ ਜਾਣਾ ਵਾ, ਤੇ ਪਾ ਇਹਨਾਂ ਨੇ ਇੱਧਰ ਦਰਿਆ ਦਰਿਆ ਤੋਂ ਵੀ ਪਾਰ ਦਿੱਤੀ ਗੱਡੀ ਤੇ ਹੁਣ ਗਾੜੀ ਪਤਾ ਨਹੀਂ ਅਜੇ ਵੀ ਨਹੀਂ ਸੱਚ ਦੱਸਣ ਦੇ। ਵੀਰ ਮੈਂ ਦਿਹਾੜੀ ਜਾਣਾ ਸੀ,
ਦਿਹਾੜੀ ਦੇ ਦਾਂਗੇ ਵੀਰ ਤੈਨੂੰ, ਦਿਹਾੜੀ ਭਰ ਤੇਰੀ ਮਹਿੰਗੀ ਬੜੀ, ਰਹਿਣ ਦੇ।
ਦਿਹਾੜੀ ਪਤਾ ਕਿੰਨੀ ਮੇਰੀ?
ਦਿਹਾੜੀ ਤੋਂ ਮਹਿੰਗਾ ਪਾਣਾ ਤੂੰ, ਦਿਹਾੜੀ ਤੋਂ ਵੀ ਮਹਿੰਗਾ ਪਾਣਾ, ਰਹਿਣ ਦੇ ਤੂੰ।
ਆਹੋ, ਤੇ ਤਾਂ ਹੀ ਤੇ ਕਿਹਾ ਸੱਚ ਬੋਲ ਕੇ ਲਿਆ ਕਰੋ, ਕਿੱਥੇ ਲੈ ਕੇ ਚੱਲੇ ਆ। ਹੁਣ ਵੇਖੋ ਕੀ ਬਣਦਾ, ਅੱਜ ਸਾਰਾ ਦਿਨ ਇਹਨਾਂ ਨੇ ਕੱਢ ਦੇਣਾ। ਮੈਂ ਗੱਡੀ ਵੀ ਲਾ ਕੇ ਆਇਆ ਵੀਰ, ਜਾ ਕੇ ਵੇਖਣੀ ਸੀ,
ਕੋਈ ਨਹੀਂ, ਹੋ ਜਾਣੀ, ਕਰਦੇ ਨਹੀਂ ਸਹੀ, ਬੰਦਾ ਆਪਣਾ ਹੀ ਆ ਉਹ।
ਉਹਨੇ ਵੀ ਫੋਨ ਨਹੀਂ ਚੁੱਕਿਆ ਸੀ, ਮੈਂ ਉਹਦੇ ਬਾਪੂ ਨੂੰ ਦੇ ਆਇਆ ਗੱਡੀ ਹੁਣ।
ਚੱਲ ਕੋਈ ਨਹੀਂ,
ਤੇ ਜਾਣਾ ਕਿੱਥੇ ਵੈਸੇ ਸੱਚ ਤੇ ਦੱਸੋ? ਹੈਂ,
ਆ ਬਾਬੇ ਅਜੇ ਨੂੰ ਜਾਣਦੇ ਆਪਾਂ
ਫਿਲੌਰ ਜਾਣਾ, ਫਿਲੌਰ।
ਫਿਲੌਰ ਉੱਥੇ ਕੀ ਆ
ਗੋਂਦਲ, ਗੋਂਦਲ ਤੋਂ ਸਿੱਧਾ ਫਿਲੌਰ।
ਐਡੀ ਦੂਰ?
ਪਹਿਲੋਂ ਜਾਣਾ ਇੱਥੋਂ ਆਪਾਂ ਮੁੰਡੀ ਮੋੜ, ਮੁੰਡੀ ਮੋੜ ਹੁਣ ਜਾਣਾ ਵਾ।
ਮੈਨੂੰ ਜਿਹੜੇ ਹਿਸਾਬ ਨਾਲ ਇਹ ਫੋਨ ਕਰਦੇ, ਮੈਂ ਕਿਹਾ ਬਾਜ਼ਾਰ ਬਜ਼ੂਰ ਜਾਣਾ ਵਾ।
ਆਹ ਬੂਟ ਵੀ ਨਹੀਂ ਪਾਏ।
ਮੈਂ ਤੇ ਬੂਟ ਵੀ ਨਹੀਂ ਪਾਏ, ਚੱਪਲਾਂ ਨਾਲ ਜਰਾਬਾਂ ਪਾ ਕੇ ਆ ਗਿਆ ਸੀ, ਤੇ ਜਰਾਬਾਂ ਹੁਣ ਮੈਂ ਗੱਡੀ 'ਚ ਹੀ ਲਾ ਆਇਆ ਵਾਂ।
ਅਸੀਂ ਵੀ ਜਦੋਂ
ਨਾ ਚਾਰਜਰ ਲਿਆਂਦਾ, ਫੋਨ ਵੀ ਨਹੀਂ ਚਾਰਜਰ, ਲੀਡ ਲੈਣੀ ਪੈਣੀ ਆਪਾਂ ਨੂੰ ਰਾਹ 'ਚੋਂ। ਚਲੋ ਕਪੂਰਥਲੇ ਵੇਖਦੇ ਆਂ ਜਾ ਕੇ। ਚਲੋ ਵੀ ਮਿੱਤਰੋ, ਆ ਜਾਓ, ਵੇਖਦੇ ਅੱਜ ਕੀ ਬਣਦਾ ਫਿਰ ਅੱਜ ਦਾ ਵਲੌਗ ਫਿਲੌਰ ਦੇ ਨਾਂ।
ਉੱਥੇ ਜਾ ਕੇ ਦਿਖਾਈ ਵੀ ਕੀ ਕਰਨ।
ਉੱਥੇ ਜਾ ਕੇ ਬਣਦਾ ਵੀ ਕੀ ਬਣਦਾ, ਕੰਮ ਵੀ ਨਹੀਂ ਦੱਸਣ ਦੇ ਕੀ ਕਰਨ ਚੱਲੇ ਆ। ਘਰੋਂ ਪੀ ਕੇ ਆਉਣਾ ਸੀ।
ਕਿੱਡੀ ਦੂਰ ਜਾਣਾ ਤੇ ਉਹ ਬੰਦਾ ਮਰ ਜੇ ਭਲਾ।
ਫੜੀ, ਐਡੀ ਛੇਤੀ ਨਹੀਂ ਮਰਦਾ ਤੂੰ। ਉਹ ਕਿੰਨਾ ਕੁ ਰਹਿ ਗਿਆ ਤੁਹਾਡਾ ਸਿਸਟਮ? ਮੈਂ ਤਾਂ ਸੌਂ ਵੀ ਲਿਆ ਵਾ, ਭੁੱਖ ਲੱਗ ਗਈ ਮੈਨੂੰ।
ਬਸ ਠੀਕ ਆ, ਚੱਲੇ
ਕਿੱਥੇ ਕੁ ਆ ਗਏ ਜੇ?
ਪਹੁੰਚ ਚੱਲੇ ਆ, ਬਸ ਥੋੜਾ ਰਹਿ ਗਿਆ ਦਸ ਕਿਲੋਮੀਟਰ।
ਫੋਨ 'ਚ ਲਾਇਆ ਮੈਪ?
ਲਾਇਆ ਲਾਇਆ।
ਕਿਹੜਾ ਪਿੰਡ ਦੱਸਣ ਡਿਆ?
ਪਿੰਡ ਵੱਲੇ ਤੇ ਮੈਨੂੰ ਲੱਗਦਾ ਵਾਹਵਾ ਹੀ ਪਿਆ ਵਾ ਤੇ ਹੈਂ ਗੁਰਾਹਾ ਹਲੇ ਤੇ ਆਪਾਂ ਪਿੱਛੇ ਹੀ ਆ। ਗੁਰਾਹਾ ਉਹਦਾ ਨੀ ਪਿੰਡ ਬਰਾਉਨ ਕੁੜੀ ਦਾ?
ਹਾਂ,
ਹੋ ਕੇ ਚੱਲੀਏ ਉਹਦੇ ਕੋ ਮਿਲ ਕੇ ਆਉਨੇ ਅੱਜ।
ਟਾਈਮ ਥੋੜਾ ਯਾਰ ਆਪਣੇ
ਟਾਈਮ ਥੋੜਾ ਮਾਮਾ, ਟਾਈਮ ਲਾਈ ਬੜਾ ਜਾਣ ਦੇ ਨਾਲੇ ਵੇਖ ਆਵਾਂਗੇ ਕੋਈ ਹੱਲਾ ਹੁੱਲਾ ਉਹਦੇ ਕੋ ਜੱਟ ਭਾਈ ਲਈ ਹੈਂ।
ਆ ਕਰ ਕਰ ਦੂਗੀ ਉੱਥੇ।
ਸਾਰਾ ਕੁਝ ਵੀਰ ਬਾਹਰ ਭੇਜਦੇ ਹੋ।
ਠੀਕ ਹੈ।
ਚਾਹ ਪਕੌੜੇ ਖਾ, ਪਕੌੜੇ ਪੀਓ, ਚਾਹ ਤੇ ਚੱਲੀਏ ਫਿਰ ਯਾਰ। ਓਕੇ ਜਾਨ,
ਚੰਗਾ ਬਾਈ, ਮਿਲਦੇ ਮੇਰਾ ਭਰਾ ਹੈ ਬਈ।
ਓਕੇ ਵੀਰੇ, ਚਲੋ ਠੀਕ ਹੈ। ਰੱਖ ਲਿਆ ਸਮਾਨ?
ਰੱਖ ਲਿਆ, ਰੱਖ ਲਿਆ।
ਓਕੇ। ਪਕੌੜੇ ਮੈਂ ਤੇ ਗੋਭੀ ਵਾਲੇ ਹੀ ਖਾਦੇ ਜਿਆਦੇ।
ਖਾ ਖਾ ਤੇ ਉਹ ਵੀ
ਮੈਂ ਵੀ ਗੋਭੀ ਵਾਲੇ ਖਾਧੇ ਆ,
ਹੂੰ ਆਲੂ ਵਾਲੇ
ਜਾਣਾ ਹੀ ਹੁਣ, ਚੰਗਾ ਨਹੀਂ ਲੱਗਦਾ ਬੰਦਾ ਯਾਰ।
ਚੰਗੇ ਨੀ ਲੱਗੀਦਾ।
ਹਾਂ ਵੀ ਜਾਣੇ ਅਸੀਂ।
ਨਹੀਂ, ਮੈਨੂੰ ਤਾਂ ਭੁੱਖ ਬਹੁਤ ਲੱਗੀ ਸੀ। ਕੋਈ ਨਹੀਂ, ਬਾਕੀ ਵੇਖਦੇ ਆਂ, ਗਾੜੀ ਜਾ ਕੇ ਰੁਕਦੇ ਆਂ ਕਿਤੇ।
ਇੱਧਰ ਦੀ ਆਏ ਨਾ ਆਪਾਂ।
ਆਹੋ,
ਸਿੱਧਾ ਜਾਂਦੇ ਸਿੱਧਾ।
ਕਿਹੜਾ ਪਿੰਡ ਸੀ ਆ? ਹੈ ਓਏ, ਚੇਤਾ ਭੁੱਲ ਗਿਆ ਤੈਨੂੰ ਤਿੰਨਾਂ ਨੂੰ ਹੀ।
ਦੱਸਦਾ ਹੋਣਾ ਇਹ ਤੈਨੂੰ।
ਲਓ ਜੀ, ਪਹੁੰਚ ਗਏ ਅਸੀਂ ਫਤਿਹਾਬਾਦ। ਐਡੇ ਬੰਦੇ ਮਾੜੇ ਸੀ ਤੇ ਖਵਾਇਆ ਨਹੀਂ ਕੁਛ ਰਾਹ 'ਚ, ਭੁੱਖੇ ਮਾਰਿਆ। ਨਾ ਆਪ ਖਾਦਾ, ਉਹ ਪਕੌੜੇ ਖਾਦੇ, ਉਹਦੇ ਨਾਲ ਕੀ ਬਣ ਗਿਆ?
ਪਕੌੜੇ ਖਾਦੇ ਤੇ ਹੈਗੇ।
ਤੈਨੂੰ ਪਤਾ ਮੇਰੀ ਖੁਰਾਕ ਬਹੁਤ ਜ਼ਿਆਦੀ ਹੈ, ਜੇ ਮੈਨੂੰ ਕਦੇ ਖੜਨਾ ਹੁੰਦਾ ਨਾ ਤੇ ਰਾਹ 'ਚ ਕਿਤੇ ਨਾ ਕਿਤੇ ਗੱਡੀ ਰੋਕਿਆ ਕਰੋ ਇਦਾਂ ਯਾਰ, ਫਿਰ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਤੇ ਅਸੀਂ ਵੀ ਤੇਰੇ ਨਾਲ ਹੀ ਆ। ਅਸੀਂ ਵੀ ਤੇਰੇ ਨਾਲ ਹੀ ਆ ਭਰਾਵਾ, ਬੈਲਟ ਲਾ ਲਈ ਹੁਣ।
ਬੈਲਟ ਲਾ ਲਾ ਕੇ, ਬੈਲਟ ਨੂੰ ਕੀ ਹੈ, ਇੱਥੇ ਤੇ ਟ੍ਰੈਫਿਕ ਬੜੀ ਹੈ ਇੰਨੀ ਤੇ ਸਾਰੇ ਉੱਥੋਂ ਨਹੀਂ ਮਿਲੀ ਟ੍ਰੈਫਿਕ। ਲਓ ਜੀ, ਵੇਖੀ ਹੁਣ ਜਾ ਕੇ ਉਹਨੇ ਕੀਤਾ ਗੱਡੀ ਦਾ ਕੰਮ ਕਿ ਨਹੀਂ।